ਭੱਠੀ 'ਚ ਦਾਣਿਆਂ ਵਾਂਗੂ ਭੁੱਜਦੇ ਆ ਨਾ ਜਿਹੜੇ, ਉਹ ਤੇ ਭੁੱਜਦੇ ਹੀ ਰਹਿਣੇ ਨੇ, ਭਾਵੇਂ ਪੋਹ ਵੀ ਆ ਜਾਏ, ਉਹਨਾਂ ਦਾ ਬੁਰਾ ਹਾਲ ਹੀ ਰਹਿੰਦਾ। ਨਹਿ ਸੀਤਲੰਗ ਚੰਦਰ ਦੇਵ ਹੈ, ਨਹਿ ਸੀਤਲੰਗ ਬਾਵਨ ਚੰਦਰ। ਚੰਦਰਮਾ ਠੰਡਾ ਮੰਨਿਆ, ਕਹਿੰਦੇ ਇੰਨਾ ਠੰਡਾ ਨਹੀਂ। ਬਵੰਜਾ ਉਂਗਲਾਂ ਦਾ ਚੰਦਨ ਵੀ ਠੰਡਾ ਮੰਨਿਆ। ਚੰਦਰਮਾ ਦੀ ਰੋਸ਼ਨੀ ਨੂੰ ਠੰਡਾ ਮੰਨਿਆ, ਨਹਿ ਸੀਤਲੰਗ ਚੰਦਰ ਦੇਵ ਹੈ। ਚੰਦਨ ਵੀ ਮੱਥੇ ਤੇ ਲਾਉਂਦੇ ਨੇ ਨਾ ਜਿਹੜੇ, ਕਹਿਣਗੇ ਭਜਨ ਕਰਦੇ ਨੇ ਤੇ ਗਰਮੀ ਹੋ ਜਾਂਦੀ ਸਿਰ ਨੂੰ, ਤੇ ਮੱਥੇ ਤੇ ਚੰਦਨ ਮਲਦੇ ਨੇ ਏਦਾਂ ਚੰਦਨ, ਐ ਪੂਰਾ ਚੰਦਨ ਘਸਾ ਕੇ ਏਦਾਂ ਰੱਖਦੇ ਆ। ਕਹਿੰਦੇ ਇਹ ਵੀ ਇੰਨਾ ਠੰਡਾ ਨਹੀਂ, ਚੰਦਨ ਨੂੰ ਠੰਡਾ ਤੇ ਕਹਿੰਦੇ ਨੇ ਨਹਿ ਸੀਤਲੰਗ ਬਾਵਨ ਚੰਦਨ, ਬਵੰਜਾ ਉਂਗਲਾਂ ਦਾ ਹੁੰਦਾ ਅਸਲੀ ਚੰਦਨ। ਚੰਦਨ ਕਈ ਤਰ੍ਹਾਂ ਦਾ ਹੈ ਮਾਰਕੀਟ ਵਿੱਚ, ਪਰ ਸਭ ਤੋਂ ਮਹਿੰਗਾ ਉਹ ਹੈ ਜਿਹੜਾ ਸਿਰਫ ਬਵੰਜਾ ਉਂਗਲਾਂ ਦਾ ਹੀ ਹੁੰਦਾ ਹੈ, ਛੋਟੇ ਜਿਹੇ ਕੱਦ ਦਾ ਹੀ ਹੁੰਦਾ ਹੈ। ਤੇ ਉਹ ਵੀ ਠੰਡਾ ਮੰਨਿਆ, ਪਰ ਕਹਿੰਦੇ ਉਹ ਵੀ ਇੰਨਾ ਠੰਡਾ ਨਹੀਂ। ਸਰਦੀ ਦੀ ਰੁੱਤ ਨਹਿ ਸੀਤਲੰਗ ਸੀਤ ਰੁਤੈਨ, ਇਹ ਵੀ ਇੰਨੀ ਠੰਡੀ ਨਹੀਂ। ਕਹਿੰਦੇ ਫਿਰ ਠੰਡ ਕਿੱਥੇ ਹੈ? ਨਾਨਕ ਸੀਤਲੰਗ ਸਾਧ ਸਵਜਨ ਹੈ। ਕਹਿੰਦੇ ਸੀਤਲਤਾ ਜਿਹੜੀ ਅਸਲ ਹੈ ਸਾਧੂਆਂ ਦੀ ਸੰਗਤ ਵਿੱਚ। ਸਾਧੂਆਂ ਦੀ ਸੰਗਤ ਮਤਲਬ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦਾ ਆਪਾ ਸਾਧਿਆ ਹੋਇਆ, ਠੰਡ ਹੈ ਜਿਨ੍ਹਾਂ ਦੇ ਅੰਦਰ। ਹੁਣ ਠੰਡ ਵਾਲੇ ਬੰਦੇ ਕੋਲ ਬੈਠੋਗੇ ਤੁਹਾਨੂੰ ਠੰਡ ਪਾਉਂਦਾ, ਜੁੜਿਆ ਬੰਦਾ ਤੁਹਾਨੂੰ ਜੋੜਦਾ, ਪਿਆਰ ਵਾਲਾ ਬੰਦਾ ਸਾਨੂੰ ਪਿਆਰ ਸਿਖਾਉਂਦਾ, ਨਫ਼ਰਤ ਵਾਲੇ ਨੇ ਨਫ਼ਰਤ ਸਿਖਾਣੀ। ਹੁਣ ਆਪਣੇ ਤੇ ਨਫ਼ਰਤ ਥੋੜਾ ਹੀ ਜਦੋਂ ਜੰਮੇ ਸੀ ਆਪਾਂ ਸਾਰੇ, ਆਪਾਂ ਨੂੰ ਕੋਈ ਵੀ ਚੁੱਕੀ ਫਿਰਦਾ ਸੀ, ਆਪਾਂ ਨੂੰ ਕਦੇ ਨਫ਼ਰਤ ਥੋੜਾ ਸੀ ਕਿਸੇ ਨਾਲ। ਕੋਈ ਗੁਆਂਢੀ ਚੁੱਕੀ ਜਾਏ, ਕੋਈ ਚੁੱਕੀ ਜਾਏ, ਹੌਲੀ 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 ਵਲ ਵਿੰਗ ਪੈ ਗਏ। ਲੱਕੜੀ ਜਿਵੇਂ ਸ਼ਾਹਰਗ ਫੁੱਟਦੀ ਹੈ ਨਾ ਜੀ, ਲੱਕੜੀ ਪੈਦਾ ਹੁੰਦੀ ਹੈ ਤਾਂ ਸਿੱਧੀ ਪੈਦਾ ਹੁੰਦੀ ਹੈ, ਜਿਵੇਂ ਜਿਵੇਂ ਵੱਡੀ ਹੁੰਦੀ ਹੈ ਵਲ ਵਿੰਗ ਤੇ ਬਾਅਦ ਚ ਪੈਂਦੇ ਹੈ। ਜਿਹੜੀ ਪੈਦਾ ਸਿੱਧੀ ਹੁੰਦੀ ਹੈ ਲੱਕੜੀ, ਪਹਿਲਾਂ ਬਿਲਕੁਲ ਸਿੱਧੀ, ਫਿਰ ਹੋਰ ਸਿੱਧੀ, ਹੌਲੀ ਹੌਲੀ ਜਿਵੇਂ ਜਿਵੇਂ ਵੱਡੀ ਹੁੰਦੀ ਫਿਰ ਵਲ ਪੈਣ ਲੱਗ ਜਾਂਦੇ। ਜਿੰਨੇ ਵਲ ਜ਼ਿਆਦਾ ਪੈ ਜਾਣ ਓਨੀ ਲੱਕੜ ਦੀ ਕੀਮਤ ਘਟ ਜਾਂਦੀ ਹੈ। ਬੰਦਾ ਜਿਵੇਂ ਜੰਮਿਆ ਸੀ ਜਿਵੇਂ ਕਿਤੇ ਉਵੇਂ ਹੀ ਰਹਿ ਜੇ ਨਾ, ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਓੜ, ਜਿਵੇਂ ਜੰਮਿਆ ਉਵੇਂ ਸਿੱਧਾ ਸਿੱਧਾ ਜਾਏ। ਜਿਹੜੀ ਲੱਕੜੀ ਜਿਵੇਂ ਪੈਦਾ ਹੋਈ ਉਵੇਂ ਸਿੱਧੀ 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 ਜਾਏ, ਉਹ ਲੱਕੜੀ ਸਭ ਤੋਂ ਮਹਿੰਗੀ ਹੁੰਦੀ ਹੈ, ਜਿਹਦੇ 'ਚ ਵਲ ਨਾ ਪਵੇ। ਬਾਜ਼ਾਰੋਂ ਲੱਕੜ ਲੈਣ ਜਾਣਾ ਹੋਵੇ, ਫਰਨੀਚਰ ਵਾਲਿਆਂ ਨੂੰ ਪੁੱਛੋ, ਜਿਹੜੇ ਕਾਰੀਗਰ ਹਨ, ਮਿਸਤਰੀ ਹਨ, ਵੀ ਲੱਕੜਾਂ ਦਾ ਜਿਹੜਾ ਕੰਮ ਕਰਦੇ ਆ, ਜਿਨ੍ਹਾਂ ਨੇ ਦਰਵਾਜ਼ੇ ਲਾਉਣੇ ਆ, ਆਪਣਾ ਟੇਬਲ ਬਣਾਉਣੇ ਆ, ਬੈੱਡ ਬਣਾਉਣੇ ਆ, ਉਹ ਆਖਣਗੇ ਮਹਿੰਗੀ ਲੱਕੜ ਹੋਵੇ ਜਿਹਦੇ 'ਚ ਵਲ ਨਾ ਹੋਵੇ, ਸਿੱਧੀ ਹੋਵੇ। ਜਿਵੇਂ ਲੱਕੜੀ ਜੰਮੀ ਹੈ, ਪੈਦਾ ਹੋਈ ਹੈ, ਸਿੱਧੀ ਸਿੱਧੀ ਜਾਏ। ਜਿਵੇਂ ਦਰਖਤ ਹੈ ਪੈਦਾ ਹੁੰਦਾ ਸਿੱਧਾ ਸਿੱਧਾ ਜਾਏ।
ਜਿੰਨੇ ਵਲ ਜ਼ਿਆਦਾ ਪੈ ਜਾਣਗੇ ਉਨੀ ਕੀਮਤ ਘਟ ਜਾਏਗੀ। ਤੇ ਗੁਰੂ ਘਰ ਦੇ ਵਿੱਚ ਵੀ ਬੰਦਾ ਮਹਿੰਗਾ ਉਹੀ ਹੈ ਜਿਹੜਾ ਸਿੱਧਾ ਸਿੱਧਾ ਚੱਲਦਾ, ਜਿਹਦੇ ਚ ਵਲ ਵਿੰਗ ਬਹੁਤੇ ਨੇ।
जी, आपके बच्चे को अमेरिका में पढ़ने के लिए लोन मिल जाएगा। ये बस पांच डॉक्यूमेंट चाहिए होंगे। बस एक और डॉक्यूमेंट, एक और डॉक्यूमेंट, एक डॉक्यूमेंट।
विदेश में पढ़ने के लिए लोन चाहिए? Log on to Gyan dot com, compare loans of fifteen plus banks and apply करो बेस्ट लोन ऑप्शंस के लिए।
ਉਹੀ ਹੈ ਜਿਹੜਾ ਸਿੱਧਾ ਸਿੱਧਾ ਚੱਲਦਾ, ਜਿਹਦੇ ਚ ਵਲ ਵਿੰਗ ਬਹੁਤੇ ਨੇ, ਉਹ ਨਹੀਂ ਪ੍ਰਵਾਨ। ਤੇ ਵਲ ਵਿੰਗ ਜਿਹੜੇ ਨੇ ਗੁਰਮੁਖੋ ਪਹਿਲਾਂ ਨਹੀਂ ਪਏ ਹੁੰਦੇ, ਜਦੋਂ ਜੰਮੇ ਆ ਉਦੋਂ ਥੋੜਾ ਵਲ ਵਿੰਗ ਹੁੰਦੇ, ਉਦੋਂ ਤੇ ਪਿਆਰ ਹੀ ਹੁੰਦਾ। ਪਰ ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਆ, ਸਾਡੇ ਅੰਦਰ ਵਲ ਵਿੰਗ ਪੈਂਦੇ ਆ, ਨਫ਼ਰਤ ਭਰ ਦਿੱਤੀ ਜਾਂਦੀ ਆ। ਚਾਚਾ ਇਹਦੇ ਨਾਲ ਨਹੀਂ ਗੱਲ ਕਰਨੀ, ਚਾਚੀ ਨੂੰ ਨਹੀਂ ਬੁਲਾਉਣਾ, ਮਾਸੀ ਨੂੰ ਨਹੀਂ ਬੁਲਾਉਣਾ, ਉਹਨੂੰ ਨਹੀਂ ਬੁਲਾਉਣਾ, ਭੂਆ ਨਾਲ ਹੀ, ਭੂਆ ਨਹੀਂ ਚੰਗੀ, ਐ ਨਹੀਂ ਚੰਗਾ, ਆਹ ਨਹੀਂ ਚੰਗਾ। ਉਹ ਦਿਮਾਗ ਦੇ ਵਿੱਚ ਅੰਦਰ ਗੰਦਮੰਦ ਭਰਿਆ ਗਿਆ, ਨਫ਼ਰਤ ਭਰੀ ਗਈ। ਤੇ ਜਿਹੜੇ ਕਰਮਾਂ ਵਾਲੇ ਉਹ ਜੀ ਨੇ, ਮੈਂ ਜਿਹੜੀ ਗੱਲ ਕਰਨਾ ਉਹ ਇਹ ਹੈ, ਕਰਮਾਂ ਵਾਲੇ ਉਹ ਜੀ ਨੇ ਜਿਹੜੇ ਸਾਨੂੰ ਸਿਖਾਉਂਦੇ ਨੇ ਸਾਰੇ ਹੀ ਰੱਬ ਦੇ ਜੀ ਨੇ, ਸਭ ਦਾ ਭਲਾ ਮੰਗੋ। ਕੋਈ ਭੂਆ ਹੋਵੇ, ਕੋਈ ਮਾਸੀ ਹੋਵੇ, ਕੋਈ ਚਾਚੀ ਹੋਵੇ, ਕੋਈ ਤਾਈ ਹੋਵੇ, ਕੋਈ ਤਾਇਆ, ਕੋਈ ਮਾਸੜ, ਕੋਈ ਫੁੱਫੜ, ਕੋਈ ਹੋਵੇ, ਸਾਰਿਆਂ ਦਾ ਭਲਾ ਮੰਗੋ, ਸਾਰੇ ਆਪਣੇ ਹੀ ਜੀ ਨੇ। ਇਸ ਤਰ੍ਹਾਂ ਦੇ ਕਹਿਣ ਵਾਲਾ ਤੇ ਕੋਈ ਕੋਈ ਟੱਬਰ ਦਾ ਮੈਂਬਰ ਹੁੰਦਾ ਠੰਡ ਪਾਉਣ ਵਾਲਾ, ਨਹੀਂ ਤੇ ਅੱਗ ਲਾਉਣ ਵਾਲੇ ਹੀ ਨੇ ਸਾਰੇ। ਕੋਈ ਕੋਈ ਹੁੰਦਾ ਹੈ, ਕੋਈ ਕੋਈ ਜੀ ਹੁੰਦਾ। ਪੁਰਾਣੇ ਵੇਲਿਆਂ 'ਚ ਏਦਾਂ ਦੇ ਜੀ ਹੁੰਦੇ ਸਨ ਜਿਹੜੇ ਕਹਿੰਦੇ ਹੁੰਦੇ ਸੀ ਵੀ ਸਭ ਦਾ ਭਲਾ ਮੰਗੋ, ਸਾਰੇ ਆਪਣੇ ਹੀ ਨੇ, ਆਪਣਾ ਹੀ ਸ਼ਰੀਕਾ ਹੈ, ਆਪਣੇ ਹੀ ਭੈਣ ਭਰਾ ਨੇ। ਅੱਗੇ ਲੋਕ ਸੁੱਖ ਮੰਗਦੇ ਸੀ, ਸਭ ਦੀ ਸੁੱਖ ਮੰਗੋ। ਵਿਆਹ ਹੁੰਦੇ ਸੀ, ਆਪਾਂ ਵਹਿੰਦੇ ਹੀ ਰਹੇ ਹਾਂ, ਨਿੱਕਿਆਂ ਹੁੰਦਿਆਂ ਵੇਖਿਆ ਸਾਰਾ ਸਾਰਾ ਟੱਬਰ ਹਫਤਾ ਹਫਤਾ ਵਿਆਹ, ਇੰਨਾ ਚਾਅ। ਅੱਜ ਕੱਲ੍ਹ ਚਾਅ ਕੌਣ ਕਰਦਾ? ਸੜਿਆ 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 ਹੀ ਆਉਂਦਾ, ਸੜਿਆ ਸੜਿਆ ਹੀ ਸ਼ਗਨ ਪਾਉਂਦਾ, ਸੜਿਆ ਸੜਿਆ ਹੀ ਮੁੜ ਜਾਂਦਾ। ਵੇਖ ਵੇਖ ਸੜੀ ਜਾਂਦੇ ਆ, ਕੱਪੜੇ ਵੇਖ ਲੈ, ਆਹ ਵੇਖ ਲੈ, ਆਹ ਵੇਖ ਲੈ। ਆਪਾਂ ਸਾਰੇ ਕਹਿੰਦੇ ਆ ਹਾਏ ਸੜਦੇ ਨੇ ਲੋਕ। ਤੇ ਆਪਾਂ ਕਿਹੜਾ ਘੱਟ ਆ, ਆਪਾਂ ਵੀ ਤੇ ਸਾੜਦੇ ਹੀ ਹੁੰਦੇ ਆ। ਅਸੀਂ ਵੀ ਚੀਜ਼ ਤਾਂ ਪਾਉਂਦੇ ਆ ਲੋਕ ਸੜਨ। ਅਸੀਂ ਮਹਿੰਗਾ ਮਹਿੰਗਾ ਕਿਉਂ ਖਰੀ, ਅਸੀਂ ਕੀ ਕਰਦੇ ਆ? ਅਸੀਂ ਆਨੇ ਆ ਇਹੋ ਜਿਹੀ ਕੋਠੀ ਪਾਈਏ ਸ਼ਰੀਕ ਸੜ ਜਾਣ ਵੇ, ਅੱਗ ਲੱਗ ਜਾਏ। ਇਹੋ ਜਿਹੇ ਕੱਪੜੇ ਪਾਈਏ ਸ਼ਰੀਕਾਂ ਦਾ ਸੜ ਜਾਣ। ਜਦੋਂ ਸੜਦੇ ਨੇ ਫਿਰ ਅਸੀਂ ਪਤਾ ਕੀ ਕਹਿੰਦੇ ਆ, ਹਾਏ ਸੜਦੇ ਨੇ ਸਾਨੂੰ ਵੇਖ ਵੀ ਸਾੜਨੇ ਤੇ ਸੀ ਇਹੀ, ਤੇ ਤੂੰ ਸੋਚਦਾ ਸੀ ਵੀ ਸੜਦਾ, ਹੁਣ ਸੜਦੇ ਨੇ, ਹੁਣ ਅਸੀਂ ਦੁਖੀ ਹੁੰਦੇ। ਹਾਏ ਸੜਦੇ ਨੇ, ਹਾਏ ਸੜਦੇ ਨੇ, ਤੂੰ ਸਾੜਨਾ ਸੀ ਹੁਣ ਸੜਦੇ ਨੇ, ਫਿਰ ਹੁਣ ਕੀ ਗੱਲ?
ਮੰਨ ਲਓ ਬੰਦਾ ਮੋਟਰਸਾਈਕਲ, ਅਗਲਾ ਕਹਿੰਦਾ ਜੀ ਸਪਲੈਂਡਰ ਤੇ ਐਵਰੇਜ ਦਿੰਦਾ ਸੱਤਰ ਦੀ, ਮੰਨ ਲਓ ਬੋਲਟ ਕਿੰਨੇ ਦੀ ਦਿੰਦਾ? ਬੋਲੋ, ਤੈਨੂੰ ਪਤਾ? ਪੰਜਾਹ ਪੰਜਾਹ ਦੀ ਐਵਰੇਜ ਦਿੰਦਾ ਬੋਲਟ। ਸਹੀ ਗੱਲ ਹੈ? ਬੋਲਟ ਵਾਲਾ ਹੈਗਾ ਕੋਈ ਇੱਥੇ? ਜਿਹਨੇ ਬੋਲਟ ਲਿਆ ਉਹ ਐਵਰੇਜ ਕਿੱਥੇ ਦਿੰਦਾ ਹੋਣਾ ਫਿਰ? ਹੈ ਕਿ ਨਹੀਂ? ਜਿਹੜਾ ਲੈ ਹੀ ਬੋਲਟ ਫਿਰਦਾ ਉਹਨੇ ਐਵਰੇਜ ਥੋੜਾ ਵੇਖਣੀ। ਹੁਣ ਉਹ ਪੰਜਾਹ ਦੀ ਐਵਰੇਜ ਦਿੰਦਾ ਇੱਕ ਲੀਟਰ ਨਾਲ, ਤੇ ਦੂਜਾ ਸੱਤਰ ਅੱਸੀ ਦੀ ਦੇਈ ਜਾਂਦਾ ਐਵਰੇਜ। ਪਰ ਅਗਲਾ ਕਹਿੰਦਾ ਦੁੱਖ ਦੁੱਖ ਕਰੇ, ਮਾੜਾ ਜਿਹਾ ਸੜੇ ਅਗਲਾ, ਉਹਦੇ ਉਹਦੇ ਛਾਤੀ 'ਚ ਹੋਵੇ ਕੋਈ ਵੀ ਇਹ ਦੁੱਖ ਦੁੱਖ ਹੁੰਦੀ ਜਾਂਦੀ। ਉਹ ਜਿਹੜੀ ਦੁੱਖ ਦੁੱਖ ਕਰਾਉਣ ਦਾ ਚੱਕਰ ਹੈ ਸਾੜਨ ਦਾ, ਉਹ ਅਗਲਾ ਵੀ ਚਾਹੁੰਦਾ ਸੜੇ, ਤੇ ਜਦੋਂ ਅਗਲਾ ਸੜਦਾ ਹੈ ਫਿਰ ਅਸੀਂ ਪਿੱਟ ਸਿਆਪਾ ਪਾ ਲੈਂਦੇ, ਹਾਏ ਓਏ ਸੜਦੇ ਨੇ। ਤੇ ਸਾੜਨ ਲਈ ਤੇ ਕਰਦੇ ਹਾਂ ਅਸੀਂ, ਸਾਡੇ ਸਿਸਟਮ ਦੇ ਵਿੱਚ ਇਹ ਹੈ, ਸਾੜਦੇ ਆ ਫਿਰ ਲੋਕ ਸੜਦੇ ਨੇ, ਫਿਰ ਅਸੀਂ ਕਹਿੰਦੇ ਹਾਏ ਸੜਦੇ ਨੇ। ਪਰ ਗੁਰਮੁਖੋ ਮੈਂ ਗੱਲ ਇਹ ਕਰਦਾ ਵੀ ਜਿਹੜੇ ਪੁਰਾਣੇ ਲੋਕ ਸਨ ਉਹਨਾਂ ਦੇ ਵਿੱਚ ਹੁੰਦਾ ਸੀ ਸਾਰੇ ਆਪਣੇ ਨੇ, ਆਪਣੇ ਜੀ ਨੇ, ਮਾੜੇ ਨੇ ਚੰਗੇ ਨੇ, ਲੋਕੀ ਇਕੱਠੇ ਹੋ ਜਾਂਦੇ ਸੀ। ਹੁਣ ਨਹੀਂ ਇਹ ਗੱਲ ਰਹੀ। ਤੇ ਇਹਨੂੰ ਠੰਡ ਪਾਉਣ ਵਾਲਾ ਜੀ ਕਿਹੜਾ ਹੁੰਦਾ? ਜਿਹੜਾ ਆਖੇ ਇਕੱਠੇ ਰਹੋ, ਪਿਆਰ ਕਰੋ, ਇਕੱਠੇ ਰਹੋ, ਪ੍ਰੇਮ ਪਾਓ। ਅੱਜ ਕੱਲ੍ਹ ਤੇ ਅੱਗ ਲਾਉਂਦੇ ਆ, ਲੁੱਦੀ ਲਾਉਂਦੇ ਆ, ਸਾੜਦੇ ਆ, ਤੀਲੀ ਲਾਉਂਦੇ ਆ। ਪਰ ਮੈਂ ਗੱਲ ਇਹ ਕਰਦਾ ਸੀ ਵੀ ਨਾਨਕ ਸੀਤਲੰ ਸਾਧ ਸਵੱਜਣ। ਠੰਡ ਕਿੰਨਾ ਕੋਲ ਪੈਂਦੀ ਹੈ? ਸਾਧੂਆਂ ਕੋਲ। ਸਾਧੂ ਕੌਣ ਨੇ? ਚੋਲਿਆਂ ਵਾਲੇ ਨਹੀਂ ਹੁੰਦੇ ਸਾਧੂ, ਵੀ ਚੋਲਿਆਂ ਵਾਲਾ ਹੀ ਸਾਧੂ ਹੁੰਦਾ। ਜ਼ਰੂਰੀ ਥੋੜਾ ਚੋਲੇ ਵਾਲਾ ਵੀ ਸਾਧੂ ਹੋ ਸਕਦਾ, ਚੋਲੇ ਤੋਂ ਬਿਨਾਂ ਵੀ ਸਾਧੂ ਹੋ ਸਕਦਾ, ਪੈਂਟ ਸ਼ਰਟ ਵਾਲਾ ਵੀ ਸਾਧੂ ਹੋ ਸਕਦਾ, ਜਿਹੜਾ ਚੰਗੀ ਸਿੱਖਿਆ ਦੇ, ਜਿਹਦੇ ਕੋਲ ਬਈਏ ਕੋਈ ਚੱਜ ਦੀ ਗੱਲ ਦੱਸੇ, ਜਿਹੜਾ ਸਾਨੂੰ ਠੰਡ ਪਾਏ, ਸਾਨੂੰ ਇਕੱਠਿਆਂ ਕਰੇ, ਸਾਡੇ ਅੰਦਰ ਪਿਆਰ ਭਰੇ, ਜਿਹੜਾ ਸਾਨੂੰ ਜੀਆਂ ਦੀ ਕਦਰ ਕਰਨੀ ਸਿਖਾਏ, ਉਹ ਹੁੰਦਾ ਹੈ ਸਾਧੂ। ਉਹਨਾਂ ਕੋਲ ਬਈਏ ਠੰਡ ਪੈਂਦੀ ਹੈ। ਪੈਂਦੀ ਸੀ ਠੰਡ, ਮੈਂ ਵੇਖਦਾ ਰਿਹਾ, ਮੈਂ ਆਪਣੀ ਨਾਨੀ ਕੋਲ ਬਹਿੰਦਾ ਰਿਹਾ, ਮੈਨੂੰ ਐ ਲੱਗਦਾ ਹੁੰਦਾ ਸੀ ਵੀ ਮੈਂ ਸੰਤਾਂ ਕੋਲ ਹੀ ਬੈਠਾ। ਚਾਰ ਵਜੇ ਉੱਠ ਪੈਣਾ, ਪਾਠ ਕਰੀ ਜਾਣਾ, ਬਾਰਾਂ ਬਾਰਾਂ ਘੰਟੇ। ਪਚਾਨਵੇਂ ਸਾਲ ਦੀ ਹੋ ਚੱਲੀ ਮੇਰੀ ਨਾਨੀ, ਬਾਰਾਂ ਬਾਰਾਂ ਘੰਟੇ ਵੀ ਚੌਂਕੜੀ ਮਾਰ ਕੇ ਮੰਜੀ ਤੇ ਬੈਠੀ ਰਹਿੰਦੀ, ਨਾ ਉਹਦੇ ਗੋਡੇ ਦੁਖਣ, ਨਾ ਕੋਈ ਉਹਨੂੰ ਸ਼ੂਗਰ ਹੈ। ਪਚਾਨਵੇਂ ਸਾਲਾਂ ਦੀ ਹੈ। ਇੱਕ ਧੀ ਚਿੱਟੀ ਚੁੰਨੀ ਵਾਲੀ ਹੋ ਗਈ ਪਿਛਲੇ ਸਾਲ, ਦੋ ਸਾਲ ਪਹਿਲਾਂ, ਤੇ ਇੱਕ ਆਪਣੀ ਹੋਈ ਧੀ ਮਰ ਗਈ, ਮੇਰੀ ਮਾਂ, ਪਰ ਉਹ ਅਜੇ ਵੀ ਕਾਇਮ ਹੈ ਮਾਤਾ ਸਾਡੀ ਨਾਨੀ। ਤੇ ਇੰਨੀ ਦਾਨੀ, ਇੰਨੀ ਦਾਨੀ, ਮਤਲਬ ਉਹਦੇ ਕੋਲ ਬਹਿ ਕੇ, ਹੁਣ ਤੇ ਬਜ਼ੁਰਗ ਹੋ ਗਏ ਨਾ, ਨਹੀਂ ਤੇ ਉਹ ਨਾਨੀ ਕੋਲ ਬਹਿਣਾ ਏਦਾਂ ਲੱਗਣਾ ਕਿਸੇ ਸਾਧੂ ਕੋਲ ਬੈਠਾ। ਮੈਂ ਚੋਲਾ ਪਾ ਕੇ ਨਿੱਕੇ ਜਿਹੇ ਨੇ ਜਾਣਾ, ਪੁੱਤਰ ਭਜਨ ਦਾ ਹੀ ਪ੍ਰਤਾਪ ਏ, ਪੁੱਤਰ ਭਜਨ ਕਰਿਆ ਕਰ, ਵੇ ਪੁੱਤਰ ਪਾਠ ਕਰਿਆ ਕਰ, ਵੇ ਪੁੱਤਰ ਸਵੇਰੇ ਉੱਠਿਆ ਕਰ, ਵੇ ਪੁੱਤਰ ਟਾਈਮ ਨਾਲ ਨਹਾਇਆ ਕਰੋ, ਵੇ ਪੁੱਤਰ ਬਾਣੀ ਪੜ੍ਹਿਆ ਕਰੋ, ਵੇ ਪੁੱਤਰ ਚੋਲੇ ਪਾਏ ਜੇ ਤੁਸੀਂ ਸਾਂਭ ਕੇ ਰੱਖਿਆ ਜੇ ਇਹਨਾਂ ਚੋਲਿਆਂ, ਵੇ ਪੁੱਤਰ ਗਲਤੀਆਂ ਨਾ ਕਰ ਲਿਆ, ਪੁੱਤਰ ਭਜਨ ਦਾ ਹੀ ਪ੍ਰਤਾਪ ਹੈ। ਆਹੀ ਕਰੀ ਜਾਣਾ ਮੇਰੀ ਨਾਲ। ਪੁੱਤਰ ਭਜਨ ਦਾ ਹੀ ਪ੍ਰਤਾਪ ਹੈ, ਆਹੀ ਕਰੀ ਜਾਣਾ ਮੇਰੀ ਨਾਲ। ਤੇ ਮੇਰੀ ਮਾਂ ਨੇ ਜੇ ਕਦੇ ਕਹਿਣਾ ਨਾ ਵੀ ਮੇਰੀ ਨਨਾਣ ਏਦਾਂ ਏਦਾਂ, ਨਹੀਂ ਧੀਏ ਚੁੱਪ ਨਹੀਂ, ਉੱਥੇ ਹੀ ਰਹਿਣਾ ਹੀ ਨਹੀਂ, ਉਹੀ ਤੇਰਾ ਘਰ ਹੀ, ਉੱਥੇ ਹੀ ਸਾਰੀ ਜ਼ਿੰਦਗੀ ਕੱਢਣੀ ਹੈ, ਜਿੱਥੇ ਗਈ ਉੱਥੇ ਹੀ ਰਹੇਂਗੀ। ਨਾ ਮੇਰੀ ਧੀ, ਨਾ ਆਪਣੀ ਨਨਾਣ ਦੀ ਗੱਲ ਕਰ, ਕਾਹਦੇ ਲਈ ਤੂੰ ਆਪਣਾ ਮਨ ਭੈ ਭੈੜਾ ਪਈ ਕਰਨੀ ਹੈ? ਆਈ ਹੈ ਦੋ ਦਿਨ ਰਹਿ ਪੇਕੇ ਤੌਰ ਨਾਲ, ਤੂੰ ਦੋ ਦਿਨ ਆਈ ਹੈ, ਕਾਹਦੇ ਲਈ ਗੱਲਾਂ ਕਰਨੀ ਹੈ ਕਿਸੇ ਦੀ? ਮੇਰੀ ਮਾਂ ਨੂੰ ਕਹਿ ਦਿੰਦੀ ਸੀ ਮੇਰੀ ਨਾਲ, ਨਾ ਧੀਏ ਛੱਡ ਪਰਾਂ, ਉੱਥੇ ਹੀ ਰਹਿਣਾ ਈ, ਉਹੀ ਤੇਰਾ ਘਰ ਹੀ, ਉੱਥੇ ਹੀ ਵਸਣਾ ਹੀ, ਆਪਣੇ ਘਰ ਦੀਆਂ ਗੱਲਾਂ ਇੱਥੇ ਨਾ ਕਰ। ਹਾਸੇ 'ਚ ਮੇਰੀ ਮੰਮੀ ਨੂੰ ਚੁੱਪ, ਮਾਂ ਨੂੰ ਚੁੱਪ ਕਰਾ ਦੇਣਾ। ਏਦਾਂ ਦੀ ਔਰਤ, ਗੱਲ ਨਹੀਂ ਕਰਨ ਦੇਣੀ ਕਿਸੇ ਨਾ ਧੀਏ ਇਸ ਤਰ੍ਹਾਂ। ਬੜੀ ਸਿਆਣੀ ਖਾਨੀ ਔਰਤ ਤੇ ਸਾਧੂਆਂ ਵਰਗਾ ਲੱਗਦਾ ਹੁੰਦਾ ਸੀ ਉਹਨਾਂ ਕੋਲ ਬਹਿ ਕੇ, ਐਂ ਲੱਗਣਾ ਕਿਸੇ ਸੰਤ ਕੋਲ ਬੈਠਾ। ਸ਼ਾਮ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਨਾ ਗੁਟਕਾ ਲੈ ਕੇ, ਫਿਰ ਉਹ ਇੱਕ ਵਾਰੀ ਪੋਥੀ ਲਿਆ ਕੇ ਦੇ ਪੁੱਤਰ, ਅੱਖਾਂ ਤੋਂ ਕੱਢ ਦੇ, ਮੋਟੇ ਅੱਖਰਾਂ ਵਾਲੀ ਪੋਥੀ ਲਿਆ ਕੇ। ਇਸ ਤਰ੍ਹਾਂ ਦਾ ਮਤਲਬ ਜੀਵਨ ਹੁੰਦਾ ਕਈਆਂ ਦਾ ਸੁਚੱਜਾ। ਸੁਚੱਜੀਆਂ ਔਰਤਾਂ ਨਹੀਂ ਹੁੰਦੀਆਂ, ਸੁਚੱਜੀਆਂ ਕੁਚੱਜੀਆਂ ਵੀ ਹੁੰਦੀਆਂ ਤੇ ਸੁਚੱਜੀਆਂ ਵੀ ਹੁੰਦੀਆਂ। ਬੰਦੇ ਵੀ ਸੁਚੱਜੇ ਹੁੰਦੇ ਨੇ, ਸੁਚੱਜੇ ਬੰਦੇ ਵੀ ਹੁੰਦੇ ਤੇ ਕੁਚੱਜੇ ਵੀ ਹੁੰਦੇ। ਤੇ ਉਹ ਇਹੋ ਜਿਹੇ ਲੋਕ ਜਿਹੜੇ ਸੀ ਉਹ ਸੰਤ ਸੀ, ਸਾਧੂ ਸੀ। ਕਿਸੇ ਦਾ ਬੁਰਾ ਨਹੀਂ ਮੰਗਣਾ, ਕਿਸੇ ਦਾ ਮਾੜਾ ਨਹੀਂ ਸੋਚਣਾ। ਜਿਵੇਂ ਜੰਮਿਆ ਬੰਦਾ ਉਵੇਂ ਹੀ ਵਧੇ, ਉਵੇਂ ਹੀ ਜਾਏ। ਟਾਹਣੀ ਜਿਵੇਂ ਪੈਦਾ ਹੋਈ ਹੈ ਸਿੱਧੀ ਸਿੱਧੀ ਰਵੇ, ਮੁੱਲ ਉਹਦਾ ਹੀ। ਅੱਛਾ, ਬੰਦਾ ਵੀ ਸਿੱਧਾ ਜਿਵੇਂ ਜੰਮਿਆ ਹੈ, ਚਾਚਾ ਚੁੱਕ ਲੈ, ਕੋਈ ਚੁੱਕ ਲੈ, ਫਰਕ ਨਾ ਪਏ। ਉਹ ਅਸਲ ਬੰਦਾ ਜਿਹਨੂੰ ਫਰਕ ਨਾ ਪਏ, ਕੋਈ ਗੱਲ ਨਹੀਂ, ਖੁਸ਼ ਹੋਵੇ। ਤੇ ਸੁਣੋ ਗੁਰਮੁਖੋ, ਜੇ ਲੱਕੜੀ 'ਚ ਵਲ ਪੈ ਜਾਏ ਉਹਦਾ ਨਿਵਲ ਨਹੀਂ ਨਿਕਲਦਾ। ਜ਼ਿਆਦਾ ਵਲਾਂ ਵਾਲੀ ਲੱਕੜੀ ਤੇ ਬਾਲਣ ਦੇ ਕੰਮ ਆਉਂਦੀ ਹੈ। ਜਿਹਦੇ 'ਚ ਵਲ ਜ਼ਿਆਦਾ ਪੈ ਜਾਣ ਉਹ ਲੱਕੜ ਬਾਲਣ ਦੇ ਕੰਮ ਆਉਂਦੀ ਹੈ, ਲੱਕੜੀ ਦਾ ਕੋਈ ਹੀਲਾ ਨਹੀਂ ਹੁੰਦਾ।
ਪਰ ਬੰਦੇ 'ਚ ਵਲ ਪੈ ਜਾਣ ਨਾ, ਬੰਦੇ 'ਚ ਵਲ ਪੈ ਜਾਣ, ਕਮਾਲ ਦੀ ਗੱਲ ਹੈ। ਹਰ ਜੀਉ ਨਿਮਾਣਿਆ ਤੂੰ ਮਾਣ, ਕਮਾਲ ਕਰਨਾ ਸੱਚਿਆ ਪਾਤਸ਼ਾਹ, ਨਚੀਜਿਆਂ ਚੀਰ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਜਿੰਨੇ ਮਰਜ਼ੀ ਵਲ ਪਏ ਹੋਣ, ਗੁਰਬਾਣੀ ਦੇ ਲੜ ਲੱਗ ਜਾਏ, ਤੀਰ ਵਾਂਗੂ ਸਿੱਧਾ ਹੋ ਜਾਂਦਾ ਬੰਦਾ। ਲੱਕੜ ਨਹੀਂ ਹੁੰਦੀ ਸਿੱਧੀ, ਇਧਰੋਂ ਫੜੋ ਇਧਰੋਂ ਫੜੋ ਤੇ ਲੱਕੜ ਸਿੱਧੀ ਕਰ ਲਓ, ਖਿੱਚ ਕੇ ਲੱਕੜ ਸਿੱਧੀ ਨਹੀਂ ਹੁੰਦੀ। ਵਲ ਪੈ ਗਏ ਤੇ ਪੈ ਗਏ, ਲੱਕੜ ਖਿੱਚ ਕੇ ਸਿੱਧੀ ਨਹੀਂ ਹੁੰਦੀ। ਪਰ ਕਮਾਲ ਦੀ ਗੱਲ ਹੈ, ਬੰਦਾ ਸਿੱਧਾ ਹੋ ਸਕਦਾ ਜੇ ਸਿੱਧਾ ਹੋਣਾ। ਹਾਂ, ਏਦਾਂ ਨਹੀਂ ਖਿੱਚ ਕੇ ਕਰ ਸਕਦੇ, ਤੁਸੀਂ ਨਹੀਂ ਕਰ ਸਕਦੇ ਵੀ ਇਹਨੂੰ ਸਿੱਧਾ ਕਰਨਾ ਹੈ ਨਾ। ਪ੍ਰਿਥੀ ਚੰਦ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਪੁੱਤਰ ਸੀ, ਸਾਰੀ ਜ਼ਿੰਦਗੀ ਸਿੱਧਾ ਨਹੀਂ ਹੋਇਆ, ਕਿਉਂਕਿ ਉਹਨੂੰ ਪੇਸ਼ ਤੇ ਕਰਨਾ ਪਏਗਾ ਨਾ, ਕਰਦੇ ਉਹਦੀ ਸਿੱਧਾ। ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਸਿੱਧਾ ਕਰਦੇ ਆ। ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਵੀ ਅੱਜ ਸਿੱਖ ਜਗਤ ਮਨਾ ਰਿਹਾ। ਆਪ ਸਾਰਿਆਂ ਨੂੰ ਸਤਿਗੁਰ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਗੁਰੂ ਜੀ ਤੇਰੇ ਆਉਣ ਦੀਆਂ ਸਭ ਸੰਗਤਾਂ ਨੂੰ ਹੋਣ ਵਧਾਈਆਂ। ਇੱਕ ਲਾਈਨ ਗਾ ਕੇ ਮੈਂ ਫੇਰ ਕਰਾਂਗਾ, ਅੱਧੀ ਅੱਧੀ ਬੋਲ ਲਿਓ, ਫਿਰ ਸਾਰੇ ਇੱਕ ਲਾਈਨ 'ਚ ਹੀ ਖਤਮ ਹੋ ਜਾਏਗੀ, ਧਾਰਨਾ ਲੰਬੀ ਨਹੀਂ ਜਾਏਗੀ। ਸਭ ਸੰਗਤਾਂ ਨੂੰ ਹੋਣ ਜੀ ਵਧਾਈਆਂ, ਗੁਰੂ ਜੀ ਤੇਰੇ ਸਭ ਸੰਗਤਾਂ ਨੂੰ ਹੋਣ ਵਧਾਈਆਂ, ਸੰਗਤਾਂ ਨੂੰ ਹੋਣ ਗੁਰੂ ਜੀ ਤੇਰੇ ਆਉਣ ਤੇਰੇ ਪਿਆਰਿਆਂ ਨੂੰ ਹੋਣ ਵਧਾਈਆਂ, ਸਭ ਸੰਗਤਾਂ ਨੂੰ ਹੋਣ ਜੀ ਵਧਾਈਆਂ, ਸਭ ਸੰਗਤਾਂ ਨੂੰ ਹੋਣ ਜੀ ਵਧਾਈਆਂ, ਗੁਰੂ ਜੀ ਤੇਰੇ ਆਉਣ
ਵਾਹ।
ਸੰਗਤਾਂ ਨੂੰ ਹੋਣ ਵਧਾਈਆਂ, ਸਭ ਸੰਗਤਾਂ ਨੂੰ ਹੋਣ ਵਧਾਈਆਂ, ਸੰਗ ਸਾਧ ਹੋਣ ਜੀ, ਗੁਰੂ ਜੀ ਤੇਰੇ ਆਉਣ।
When I came to Notre Dame, I wanted to be a part of
ਦੇ ਆਉਣ ਦੀਆਂ ਬਹੁਤ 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 ਮੁਬਾਰਕ। ਚਾਵਾਂ ਨਾਲ, ਖੁਸ਼ੀਆਂ ਨਾਲ ਸਤਿਗੁਰ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਜ ਵੀ ਸਿੱਧਾ ਕਰ ਦੇਣਗੇ ਕਿ ਨਹੀਂ? ਉਹਨਾਂ ਦੀ ਬਾਣੀ ਅੱਜ ਵੀ ਸਿੱਧਾ ਕਰਦੀ ਕਿ ਨਹੀਂ ਕਰਦੀ? ਉਹਨਾਂ ਦੀ ਗੁਰਬਾਣੀ, ਉਹਨਾਂ ਦੇ ਸ਼ਬਦ ਅੱਜ ਵੀ ਸਿੱਧਾ ਕਰ ਦੇਣਗੇ। ਗੁਰੂ ਰਾਮਦਾਸ ਚੌਥੇ ਪਾਤਸ਼ਾਹ ਦੇ ਬਚਨ ਗਾਓ, ਬਚਨ ਪੜ੍ਹੋ, ਬਚਨ ਸੁਣੋ, ਬਚਨ ਵਿਚਾਰੋ, ਤੇ ਗੁਰੂ ਰਾਮਦਾਸ ਮਹਾਰਾਜ ਅੱਜ ਵੀ ਸਿੱਧਾ ਕਰ ਦੇਣਗੇ। ਪਰ ਤੈਨੂੰ ਆਪਣੇ ਆਪ ਨੂੰ ਹਵਾਲੇ ਤੇ ਕਰਨਾ ਪੈਣਾ। ਮੈਂ ਸਿੱਧਾ ਹੋਣਾ ਚਾਹੁੰਦਾ, ਮੈਂ ਸਿੱਧਾ ਹੋਣਾ ਆ। ਆ ਦੀਵਾਨ ਵਿੱਚ ਕਈ ਆਏ ਐ, ਸੁਣਨ ਆਏ ਆ ਜੀ, ਇਹ ਨਹੀਂ ਸੋਚ ਕੇ ਆਏ ਵੀ ਸਿੱਧਾ ਹੋਣਾ ਹੈ, ਵਲ ਕੱਢਣੇ ਨੇ ਆਪਣੇ। ਵਲ ਨਹੀਂ ਕੱਢਣਾ ਚਾਹੁੰਦਾ ਕੋਈ। ਮੈਨੂੰ ਸ਼ਰਾਬ ਦਾ ਵਲ ਪਿਆ, ਮੈਂ ਕੱਢ ਦੇਣਾ। ਮੈਨੂੰ ਮੁਰਗੇ ਦੀ ਆਦਤ ਪੈ ਗਈ ਏ, ਮੈਂ ਕੱਢ ਦੇਣਾ। ਮੈਂ ਭੈੜਾ ਬੋਲਦਾ, ਗੱਲ ਗੱਲ ਤੇ ਗਾਲ ਕੱਢਦਾ, ਮੈਂ ਵਲ ਕੱਢ ਦੇਣਾ। ਵਲ ਕੱਢਣ ਕੋਈ ਨਹੀਂ ਆਉਂਦਾ। ਰੌਣਕ ਮੇਲਾ ਵੇਖ ਲਿਆ, ਪ੍ਰੋਗਰਾਮ ਹੋ ਗਿਆ, ਲੰਗਰ ਪ੍ਰਸ਼ਾਦਾ ਛਕ ਲਿਆ, ਘਰੋਂ ਘਰੀ ਮੁੜ ਕੇ। ਵਲ ਕੌਣ ਕਢਾਉਂਦਾ? ਇਹ ਤੇ ਕਢਾਉਣੇ ਪੈਂਦੇ ਆ ਵਲ। ਆਪਾਂ ਪਾ ਲਏ ਐ ਤੇ ਹੁਣ ਕਢਾਈਏ। ਤੇ ਜਦੋਂ ਵਲ ਨਿਕਲ ਗਏ, ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ। ਨਚੀਜ਼ ਜਿਹੜੇ ਨੇ ਚੀਜ਼ ਬਣ ਗਏ, ਨਕੰਮੇ ਕੰਮ ਦੇ ਬਣ ਗਏ। ਕਮਾਲਾਂ ਹੋ ਗਈਆਂ। ਜਿਹੜੇ ਸਿਰੇ ਦੇ ਨਕੰਮੇ ਉਹ ਬੜੇ ਕੰਮ ਦੇ ਹੋ ਗਏ, ਚੀਜ਼ ਬਣ ਗਏ ਚੀਜ਼। ਇਸ ਕਰਕੇ ਗੁਰਮੁਖੋ ਅਸੀਂ ਇਹ ਯਤਨ ਕਰਨਾ ਹੈ ਕਿ ਜ਼ਿੰਦਗੀ ਵਿੱਚ ਵਲ ਨਾ ਪਵੇ, ਸਿੱਧੇ ਰਹੀਏ, ਸਿੱਧੇ ਸਿੱਧੇ। ਤੇ ਜੇ ਵਲ ਪੈ ਜਾਏ ਤੇ ਕਢਾ ਲਓ, ਨਿਕਲ ਜਾਂਦੇ ਨੇ। ਬੜਾ ਸੁਭਾਅ ਕਈਆਂ ਦਾ ਬਦਲਦਾ ਹੈ। ਤੁਹਾਡੇ ਚ ਤੁਸੀਂ ਦੱਸੋ ਗੁਰਮੁਖੋ, ਐ ਲੱਗਦਾ ਨਹੀਂ? ਆ ਮੈਂ ਚਾਲੀ ਪੰਜਾਹ ਵਾਲਿਆਂ ਨੂੰ ਪੁੱਛਦਾ, ਐ ਨਹੀਂ ਲੱਗਦਾ ਵੀ ਵੀਹ ਸਾਲ ਦੇ ਜਦੋਂ ਬੜਾ ਗੁੱਸਾ ਆਉਂਦਾ ਹੁੰਦਾ ਸੀ, ਹੁਣ ਘੱਟ ਗਿਆ, ਅੱਗੇ ਨਾਲੋਂ ਫਰਕ ਪਿਆ? ਕਈਆਂ ਨੂੰ ਲੱਗਦਾ ਕਿ ਨਹੀਂ ਲੱਗਦਾ? ਪਹਿਲਾਂ ਨਾਲੋਂ ਲੱਗਦਾ ਨਹੀਂ ਸੁਭਾਅ ਬਦਲ ਗਿਆ? ਬਦਲ ਜਾਂਦਾ ਹੈ। ਚੇਂਜ ਕਰਨਾ ਚਾਹਵੇ ਤੇ ਚੇਂਜ ਹੋ ਜਾਂਦੇ ਨੇ ਸੁਭਾਅ। ਭੈੜੇ ਤੋਂ ਭੈੜੇ ਸੁਭਾਅ ਲੋਕਾਂ ਦੇ ਬਦਲਦੇ ਵੇਖੇ, ਭੈੜੇ ਤੋਂ ਭੈੜੀਆਂ ਆਦਤਾਂ ਬਦਲ ਜਾਂਦੀਆਂ, ਸੁਭਾਅ ਚੇਂਜ ਹੋ ਜਾਂਦੇ। ਇਹ ਚੇਂਜ ਕਰਨੇ ਪੈਂਦੇ ਐ, ਇਹ ਬਦਲਨੇ ਪੈਂਦੇ ਐ, ਇਹ ਸਿੱਖਣਾ ਪੈਂਦਾ ਹੈ।
ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਸਤਿਗੁਰ ਦੇ ਦਰਬਾਰ 'ਚ ਆ ਕੇ ਇੱਥੋਂ ਚੱਜ ਆਚਾਰ ਜ਼ਿੰਦਗੀ ਦਾ ਸਿੱਖ ਲਈਦਾ ਹੈ, ਸਿੱਖ ਲਈਦਾ।
ਹੂੰ।
ਤੇ ਜ਼ਿੰਦਗੀ ਜਿਉਣ ਦੀ ਚਾਲ ਨਿਰਾਲੀ, ਜਿਹੜੀ ਇਹ ਸ਼ਬਦ ਆਇਆ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਹਾਂ।
ਚਾਲ ਦਾ ਮਤਲਬ ਹੁੰਦਾ ਹੈ ਸਟਾਈਲ। ਚਾਲ ਮਤਲਬ ਸਰੀਰਕ ਫਿਜ਼ੀਕਲ ਚਾਲ ਨਹੀਂ, ਤੋਰ ਦੀ ਗੱਲ ਨਹੀਂ ਹੋ ਰਹੀ। ਚਾਲ ਮਤਲਬ ਇਹਦੀ ਚਾਲ ਕਿਵੇਂ ਦੀ ਹੈ, ਇਹਦੀ ਤੋਰ ਕਿਵੇਂ ਦੀ ਹੈ। ਨਹੀਂ ਨਹੀਂ ਨਹੀਂ, ਇਹਦੀ ਜ਼ਿੰਦਗੀ ਦੀ ਚਾਲੀ ਕਿਵੇਂ ਹੈ। ਚਾਲ ਮਤਲਬ ਲਾਈਫ ਸਟਾਈਲ, ਚਾਲ ਮਤਲਬ ਜ਼ਿੰਦਗੀ ਜਿਉਣ ਦੀ ਟੈਕਨੀਕ, ਚਾਲ ਮਤਲਬ ਜ਼ਿੰਦਗੀ ਜਿਉਣ ਦਾ ਢੰਗ। ਇਹਦੀ ਚਾ- ਇਹਦੀ ਜ਼ਿੰਦਗੀ ਜਿਉਣ ਦਾ ਢੰਗ ਕਿਵੇਂ ਦਾ, ਇਹਦਾ ਢੰਗ ਕਿਵੇਂ ਦਾ, ਇਹਦਾ ਢੰਗ ਜ਼ਿੰਦਗੀ ਜਿਉਣ ਦਾ ਕਿਵੇਂ ਦਾ। ਭਗਤਾਂ ਕੀ ਚਾਲ ਨਿਰਾਲੀ, ਉਹਨਾਂ ਦੀ ਚਾਲ ਨਿਰਾਲੀ ਹੁੰਦੀ ਹੈ। ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਔਖੇ ਰਾਹ ਤੇ ਤੁਰਦੇ ਐ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਲੋਭ ਨਹੀਂ ਹੁੰਦਾ ਉਹਨਾਂ ਦੇ ਮਨ ਵਿੱਚ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਕੁਛ ਨਹੀਂ ਤ੍ਰਿਸ਼ਨਾ ਨਹੀਂ, ਕੋਈ ਹੰਕਾਰ ਨਹੀਂ, ਬਹੁਤ ਨਾਹੀ ਬੋਲਣਾ, ਕਦੇ ਉੱਚਾ ਨਹੀਂ ਬੋਲਦੇ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਇਹ ਰਾਹ ਤੇ ਤੁਰਨਾ ਸੌਖਾ, ਕਿਤੇ ਵਾਲ ਤੋਂ ਬਰੀਕ ਹੈ, ਖੰਡੇ ਤੋਂ ਤਿੱਖਾ, ਵਾਲ ਤੋਂ ਨਿੱਕਾ ਰਾਹ ਹੈ ਜਿਹਦੇ ਤੇ ਤੁਰਨਾ ਪੈਂਦਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸ਼ਨਾ ਸਮਾਣੀ, ਕਹੇ ਨਾਨਕ ਨਾਨਕ ਚਾਲ ਭਗਤਾਂ ਜੁਗੋ ਜੁਗ। ਚਾਲ ਨਿਰਾਲੀ, ਜ਼ਿੰਦਗੀ ਜਿਉਣ ਦਾ ਢੰਗ ਵੱਖਰਾ, ਤਰੀਕਾ ਵੱਖਰਾ, ਜ਼ਿੰਦਗੀ ਜਿਉਣ ਦਾ ਢੰਗ ਵੱਖਰਾ। ਤਾਂ ਕਰਕੇ ਲਾਈਫ ਸਟਾਈਲ ਆਪਣਾ ਵੱਖਰਾ ਬਣਾਉਣਾ ਪੈਂਦਾ। ਪਹਿਲਾਂ ਹੋਰ ਤਰ੍ਹਾਂ ਤੁਰਦੇ ਸੀ, ਹੁਣ ਹੋਰ ਤਰ੍ਹਾਂ ਜ਼ਿੰਦਗੀ ਜਿਉਂਦੇ ਆ। ਪਹਿਲਾਂ ਜ਼ਿੰਦਗੀ ਹੋਰ ਤਰ੍ਹਾਂ ਜਿਉਂਦੇ ਸੀ, ਹੁਣ ਜ਼ਿੰਦਗੀ ਹੋਰ ਤਰ੍ਹਾਂ ਜਿਉਂਦੇ। ਲਾਈਫ ਸਟਾਈਲ ਬਦਲ ਗਿਆ। ਤੇ ਭਰਾਵੋ ਭੈਣੋ, ਜਿਹੜਾ ਬੰਦਾ ਦੁਖੀ ਹੈ ਉਹਦਾ ਲਾਈਫ ਸਟਾਈਲ ਮਾੜਾ ਹੈ, ਤੇ ਜਿਹੜਾ ਬੰਦਾ ਸੁਖੀ ਹੈ ਉਹਦਾ ਲਾਈਫ ਸਟਾਈਲ ਚੰਗਾ ਹੈ। ਜਿਹੜਾ ਸ਼ਾਂਤ ਹੈ ਉਹਦਾ ਲਾਈਫ ਸਟਾਈਲ ਚੰਗਾ ਹੈ, ਅਸ਼ਾਂਤ ਬੰਦੇ ਦਾ ਲਾਈਫ ਸਟਾਈਲ ਸਹੀ ਨਹੀਂ। ਲਾਈਫ ਸਟਾਈਲ ਸਹੀ ਕਰੋ, ਢੰਗ ਬਦਲੋ, ਜਿਉਣ ਦਾ ਤਰੀਕਾ। ਤੂੰ ਕਹਿੰਦਾ ਮੈਂ ਦੁਖੀ ਆ, ਜ਼ਿੰਦਗੀ ਜਿਉਣ ਦਾ ਤਰੀਕਾ ਗਲਤ ਹੋਣਾ ਫਿਰ।